ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਹੀ ਪੈ ਜਾਂਦੀ ਹੈ ਇਸ ਪਿੰਡ ਨੂੰ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਤਾਜੀ ਸੂਈ ਵਹਿੜ ਆ ਦੋਸਤੋ, ਦੂਜਾ ਸੂਆ ਸੂਈ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ।
ਠੀਕ ਆ ਬਾਈ, ਇੱਕ ਵਾਰੀ ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਬਿੱਟੂ ਹੈ ਜੀ।
ਬਿੱਟੂ।
ਹਾਂਜੀ।
ਠੀਕ ਆ ਬਾਈ ਬਿੱਟੂ, ਇੱਕ ਵਾਰੀ ਆਪਣਾ ਫੋਨ ਨੰਬਰ ਵੀ ਦੱਸ ਦਿਓ ਜੀ।
ਮੇਰਾ ਫੋਨ ਨੰਬਰ 94630 62675।
ਹਾਂਜੀ। ਠੀਕ ਆ। ਇਹ ਵਹਿੜ ਆਪਣੇ ਘਰ ਦੀ ਹੈ ਨਾ ਬਾਈ?
ਹਾਂਜੀ, ਘਰ ਦੀ ਹੈ।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਾਈ?
ਵੀਰੇ, ਦੂਜੇ ਸੂਏ ਸੂਈ ਹੈ, ਇਹਨੂੰ ਹੋ ਗਏ ਤਕਰੀਬਨ 15 ਕੁ ਦਿਨ ਹੋ ਗਏ ਸੂਈ ਨੂੰ।
15 ਦਿਨ ਹੋ ਗਏ, ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਆ। ਬੱਚਾ?
ਬੱਚਾ ਬੱਚਾ ਹੀ ਆ ਮਗਰੋਂ।
ਠੀਕ ਆ, ਆਹ ਬੱਚਾ ਇਹਦਾ।
ਹਾਂਜੀ।
ਠੀਕ ਆ। ਤੇ ਬਈ ਦੁੱਧ ਦੀ ਗੱਲ ਕਰੀਏ, ਇਸ ਵਕਤ ਕਿੰਨਾ ਤਿਆਰ ਆ?
ਦੁੱਧ ਵੀਰੇ ਨਾ 35 ਕਿਲੋ ਥੱਲੇ ਤੇ ਤਿਆਰ ਹੈ। ਇਹਦੀ ਸੇਵਾ ਨਹੀਂ ਹੋਈ ਬਿਲਕੁਲ, ਨਾ ਇਹਨੂੰ ਕਾੜੇ ਦਿੱਤੇ ਗਏ, ਕੁਝ ਨਹੀਂ ਦਿੱਤਾ ਸੀ।
ਠੀਕ ਆ।
ਦੁੱਧ ਫੀਡ ਤੇ ਵੀ ਨਾਰਮਲ ਤੇ ਹੀ ਚੱਲੀ ਜਾਂਦੀ ਹੈ, ਇਹਨੂੰ ਲੇਟੀ ਵਗੈਰਾ ਕੁਝ ਨਹੀਂ ਪਈ।
ਠੀਕ ਆ।
35 ਕਿਲੋ ਦੁੱਧ ਜਿਹੜੇ ਬੰਦੇ ਨੇ ਚੋਣਾ, ਜਦੋਂ ਮਰਜ਼ੀ ਚੋਲੇ।
ਠੀਕ ਆ, ਵੀ ਜਾਣੀ ਕਿ 35 ਕਿਲੋ ਚਵਾ ਦਿਆਂਗੇ। ਵੈਸੇ ਕੀ ਅਨੁਮਾਨ ਹੁੰਦਾ ਬਈ ਇਹਦਾ ਪੀਕ ਲੈਵਲ ਅੰਦਾਜ਼ਾ ਆ?
ਜਦੋਂ ਮਰਜ਼ੀ ਪਈ। ਮਣ ਦੁੱਧ ਦੇਊਗੀ ਬਾਈ।
ਠੀਕ ਆ, ਜਾਣੀ ਕਿ 40 ਕਿਲੋ ਦੇ ਲਗਭਗ ਦੇ ਦਿੰਦੀ ਆ।
ਪਿਛਲੇ ਸੂਏ 35 36 ਤੋਂ ਲੈ ਕੇ 37 ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ?
ਹਾਂਜੀ।
ਠੀਕ ਆ। ਤੇ ਚਵਾਈ ਇਹਨੂੰ ਓਕੇ ਆ ਬਾਈ?
ਬਾਈ ਜੀ, ਭਾਵੇਂ 10 ਦਿਨ ਚੋਲੇ, ਜਦੋਂ ਮਰਜ਼ੀ ਚੋਈ ਜਾਵੇ ਬੰਦਾ, 2 ਦਿਨ ਚੋਲੇ, 4 ਦਿਨ ਚੋਲੇ, ਹਫਤਾ ਚੋਲੇ।
ਠੀਕ ਹੈ। ਠੀਕ ਹੈ।
ਉਹ ਅਗਲੇ ਦੀ ਹੈ।
ਠੀਕ ਆ।
ਆਪਣੇ ਨਾਲ ਰੇਟ ਮੁਕਾ ਕੇ ਸਾਈ ਕਰਦੇ।
ਠੀਕ ਆ।
ਜਿੰਨੇ ਦਿਨ ਮਰਜ਼ੀ ਚੋਲੇ।
ਲਓ ਬਈ, ਬਾਈਆਂ ਦਾ ਆਪਣੇ ਨਾਲ ਰੇਟ ਕਰ ਲੇ ਤੇ ਭਾਵੇਂ 10 ਟਾਈਮ ਚੋ ਲਿਓ ਜੀ। ਫੇਸ ਚੈੱਕ ਕਰ ਸਕਦੇ ਆ, ਪਿਓਰ HF breed ਦੇ ਵਿੱਚ ਹੈਗੀ ਆ। ਹਵਾਨਾ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾ ਦਿੰਨੇ ਆ। ਦੇਖ ਸਕਦੇ ਆ, ਨਾੜਾਂ ਚੈੱਕ ਕਰੋ ਹਵਾਨੇ ਦੇ ਉੱਤੇ। ਬਾਕੀ ਥਣ ਬਿਲਕੁਲ ਹੱਥੀ ਚਵਾਈ ਵਾਲਾ। ਕਬਹਿਣੀ ਵਾਲੇ ਪਾਸੇ ਥੋੜੀ ਭਾਲ ਵਾਂਗੂ ਹੈਗਾ ਦੋਸਤੋ। ਤੁਸੀਂ ਆਪਦੀ ਇੱਥੇ ਦੋ ਟਾਈਮ, ਤਿੰਨ ਟਾਈਮ, ਭਾਵੇਂ ਦੀ ਬਾਈਆਂ ਦਾ 10 ਟਾਈਮ ਚੋ ਲਿਓ ਜੀ। ਦੁੱਧ 35 ਲੀਟਰ ਤੁਸੀਂ ਚੋ ਕੇ ਲਿਜਾ ਸਕਦੇ ਆ। ਥੋੜਾ ਜਿਹਾ ਨਾ ਬਾਈ ਦੇ ਘਰੇ ਥੋੜਾ ਜਿਹਾ ਦਿੱਕਤ ਆਈ ਪਈ ਆ, ਇਸੇ ਕਰਕੇ ਬਾਈਆਂ ਦਾ ਆਪਣੇ ਤੋਂ ਸੇਵਾ ਨਹੀਂ ਹੋਈ। ਦੇਖ ਸਕਦੇ ਆ, ਭਾਲ ਜ਼ਰੂਰ ਹੈਗੀ ਆ ਦੋਸਤੋ, ਤਾਜੀ ਸੂਈ ਆ, 10-15 ਦਿਨ ਹੋਏ ਆ ਸੂਈ ਨੂੰ। ਜੱਜਮੈਂਟ ਤੁਹਾਨੂੰ ਕਰਵਾਉਣੇ ਆ, ਨਾੜਾਂ ਚੈੱਕ ਕਰ ਸਕਦੇ ਆ ਹਵਾਨੇ ਤੇ। ਬਾਕੀ ਕੱਦ ਕਾਠ ਨੂੰ ਸੋਹਣੀ ਆ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ, ਖੋਲ ਕੇ ਨਾ ਤੋਰ ਕੇ ਇੱਕ ਵਾਰੀ ਗੇੜਾ ਕਢਵਾ ਦੇ ਜੀ। ਲਓ ਵੀ, ਤੁਰੀ ਜਾਂਦੀ ਤੋਂ ਨਾ ਹਵਾਨੇ ਦੀ ਜੱਜਮੈਂਟ ਲਾ ਲਿਓ ਜੀ। ਤੇ ਦੁੱਧ ਤੁਸੀਂ 35 ਲੀਟਰ ਦੇ ਲਗਭਗ ਇੱਥੋਂ ਚੋ ਕੇ ਲੈ ਜਾਓ ਜੀ। ਬਾਈ ਦੇ ਘਰ ਦੀ ਆ, ਕੋਈ ਨਹੀਂ ਬੰਨ੍ਹਦੇ ਬਈ।
ਬਾਕੀ ਰੇਟ ਦੀ ਗੱਲ ਕਰੀਏ ਤਾਂ ਰੇਟ ਤੁਹਾਨੂੰ ਪੁੱਛ ਦਿੰਨੇ ਆ। ਦੇਖ ਸਕਦੇ ਨਾੜਾਂ ਨੂੜਾਂ ਬਹੁਤ ਸੋਹਣੀਆਂ ਠਾਈਆਂ ਹੋਈਆਂ। ਤੇ ਬਾਈ ਬਿੱਟੂ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਕਰਾਂਗੇ, ਠੀਕ ਆ। ਲਓ।
ਬਾਕੀ ਜਿਹੜੀ ਚੋਣ ਦੀ ਗੱਲ ਆ, ਉਹ ਬੰਦਾ ਜਦੋਂ ਮਰਜ਼ੀ ਚੋ ਲੇ।
ਠੀਕ ਆ।
ਉਹ ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ।
ਤੇ
ਲਓ ਵੀ, ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਸੋਹਣੇ ਦੁੱਧ ਵਾਲੀ ਵਹਿੜ ਆ ਦੋਸਤੋ, ਦੂਜਾ ਸੂਆ ਸੂਈ ਆ। ਦੁੱਧ ਬਾਈਆਂ ਦਾ ਭਾਵੇਂ ਤੁਸੀਂ 10 ਟਾਈਮ ਚੋ ਕੇ ਲੈ ਜਾਓ ਜੀ ਇੱਥੇ, ਕਿਉਂਕਿ ਬਾਈਆਂ ਦਾ ਆਪਣੇ ਨੂੰ ਫੁੱਲ ਗਾਰੰਟੀ ਹੋਊਗੀ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।